ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਉਹਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾ ਰਹੇ ਆ। ਇੱਕ ਮਿੱਤਰੋ ਬੂਰੀ ਮੱਝ ਸੂਣ ਵਾਲੀ ਤੇ ਇੱਕ ਮਿੱਤਰੋ ਬੂਰਾ ਸਾਹਣ ਵਿਕਾਊ ਆ ਬਾਈ ਕੋਲੇ, ਤੇ ਬਹੁਤ ਹੀ ਸੋਹਣਾ, ਸਿਹਤ ਪੱਖੋਂ ਵੀ ਚੰਗਾ ਹੈ। ਤੇ ਇਹਦੀ ਆਪਾਂ ਡਿਟੇਲ ਲੈਂਦੇ ਆ ਤੇ ਫਿਰ ਤੁਹਾਨੂੰ ਆਪਾਂ ਉਸ ਤੋਂ ਬਾਅਦ ਮੱਝ ਦਿਖਾਉਣੇ ਆ। ਹਾਂਜੀ, ਇਹਦੀ ਉਮਰ ਕਿੰਨੀ ਕੁ ਹੈ ਜੀ?
ਇਹਦੀ 2 ਸਾਲ, 2.25 ਸਾਲ ਦੀ ਹੈ।
2.25 ਸਾਲ ਦੀ, ਠੀਕ ਹੈ। ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਹੈ ਨਾ, ਕੁੰਡਾ।
ਹਾਂ ਜੀ।
ਠੀਕ ਹੈ, ਤੇ ਮਾੜਾ ਤੋਰੋ ਜੀ, ਐਂ ਤੋਰ ਦੋ। ਡਰਦਾ ਹਨਾ?
ਹਾਂ ਜੀ।
ਇਹੀ ਮੱਝ ਦਾ ਜੀ?
ਹਾਂਜੀ।
ਠੀਕ ਹੈ, ਤੇ ਕੀ ਰੇਟ ਕਰਤਾ ਜੀ ਇਹਦਾ?
ਇਹ 70,000 ਰੁਪਏ।
70,000। ਤੇ ਜੇ ਟੀਕੇ ਦੀ ਆਪਾਂ ਗੱਲ ਕਰੀਏ, ਕਿਹੜਾ ਲੱਗਿਆ ਬਾਈ?
ਠੀਕ ਹੈ, ਸਰਕਾਰੀ ਲਾਇਆ ਸੀ।
ਸਰਕਾਰੀ ਦਾ।
ਹਾਂ ਜੀ।
ਠੀਕ ਹੈ, ਬੰਨ੍ਹ ਦੋ ਜੀ, ਬੰਨ੍ਹ ਦੋ ਫਿਰ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮੱਤੀ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਮਿੱਤਰੋ ਮਾਨਸਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਬੂਰੀ ਮੱਝ ਤੁਹਾਨੂੰ ਸੂਣ ਵਾਲੀ ਦਿਖਾ ਰਹੇ ਹਾਂ ਤੇ ਕੁਝ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਤੇ ਬਾਈ ਗੁਰਮੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਚੰਗੇ ਵਜਨ ਵਾਲੀ, ਚੰਗੀ ਸਿਹਤ ਵਾਲੀ, ਕੁੰਡੇ ਸਿੰਗਾਂ ਵਾਲੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੇ ਆ। ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਥਣਾਂ ਦਾ ਜਿਹੜਾ ਗੈਪ ਆ ਉਹ ਥੋੜਾ ਜਿਹਾ ਘੱਟ ਹੈ ਜਿਹੜੇ ਮੂਹਰਲੇ ਥਣਾਂ ਦਾ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਚੰਗਾ ਮੋਟਾ ਥਣ ਹੈ ਤੇ ਚੰਗੀ ਮਿੱਤਰੋ ਸਮੀ ਵੀ ਆ, ਚੰਗੀ ਚਵਾਈ ਵਾਲੀ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਆ। ਤੇ ਕੁਝ ਦਿਨ ਮਿੱਤਰੋ ਫਿਰ ਕਹਿੰਦੇ ਵੀ ਸੂਣ ਦੇ ਵਿੱਚ ਬਾਕੀ ਨੇ। ਸੋ ਦੁੱਧ ਕਿੰਨਾ ਸੀ, ਕਿਹੜਾ ਟੀਕਾ ਮਿੱਤਰੋ ਲੱਗਿਆ ਵਾ, ਇਹਦੀ ਜਿਹੜੀ ਗੱਲਬਾਤ ਆਪਾਂ ਬਾਈ ਗੁਰਮੀਤ ਤੋਂ ਪੁੱਛਾਂਗੇ। ਤੇ ਕਿਹੜੇ ਕਿਹੜੇ ਪਿੰਡ ਇਸ ਪਿੰਡ ਦੇ ਨਾਲ ਆ। ਤੇ ਪਹਿਲਾਂ ਵੀ ਬਾਈ ਦੇ ਘਰੋਂ ਇੱਕ ਵੀਡੀਓ ਪਾਈ ਸੀ, ਘਰੇਲੂ ਮਿੱਤਰੋ ਇਹ ਵੀਡੀਓ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਨਾ?
ਹਾਂਜੀ।
ਕਿਵੇਂ ਰਿਸਪੌਂਸ ਰਿਹਾ?
ਪੂਰਾ ਵਧੀਆ ਜੀ।
ਇਹ ਜਿਹੜਾ ਪਿੰਡ ਆ ਮੱਤੀ ਹੈ ਨਾ?
ਹਾਂਜੀ।
ਇਹਦੇ ਨੇੜੇ ਨੇੜੇ ਕਿਹੜੇ ਪਿੰਡ ਆ ਜੀ?
ਇਹਦੇ ਪਿੰਡ ਨੇੜੇ ਜੀ ਆਪਣੇ ਭੀਖੀ ਹੈਗਾ ਜੀ ਇੱਧਰੋਂ, ਜੇ ਮਾਨਸਾ ਕਨੀ ਹੋਈ ਜੀ।
ਭਿੱਖੀ। ਭਿੱਖੀ ਕਿੰਨੇ ਕਿਲੋਮੀਟਰ ਹੋਊ?
ਇੱਥੋਂ 5 ਕਿਲੋਮੀਟਰ ਵੀ।
ਭਿੱਖੀ 5 ਕਿਲੋਮੀਟਰ ਹੈ।
ਹਾਂਜੀ।
ਤੇ ਮਾਨਸਾ?
ਮਾਨਸਾ ਜੀ ਇੱਥੋਂ 15 ਕਿਲੋਮੀਟਰ ਵਾਲੀ।
ਠੀਕ ਹੈ।
ਹਾਂਜੀ।
ਤੇ ਬਰਨਾਲਾ ਵੱਧ ਹੋਊ ਨਾ?
ਬਰਨਾਲਾ ਵੱਧ, ਬਰਨਾਲਾ ਵੀ ਹੈ ਜੀ।
ਬਰਨਾਲਾ ਠੀਕ ਹੈ, ਠੀਕ ਹੈ। ਤੇ ਇਹ ਜਿਹੜੀ ਮੱਝ ਦਿਖਾਈ ਆ ਬੂਰੀ ਆਪਾਂ ਹਨਾ?
ਹਾਂਜੀ।
ਇਹਦਾ ਮੇਨ ਸੂਆ ਕਿਹੜਾ?
ਇਹ ਤੀਜਾ ਸੂਆ ਜੀ।
ਹਾਂ, ਤੀਜਾ ਸੂਆ, ਸੂਣੀ ਆ।
ਸੂਣੀ ਹੈ ਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ ਦਿਨ ਜੀ 5-4 ਦਿਨ ਰਹਿੰਦੇ ਜੀ।
5-4 ਦਿਨ। ਦੁੱਧ ਕਿੰਨਾ ਕੱਢਿਆ ਸੀ?
ਦੁੱਧ ਇਹ ਦੂਜੇ ਸੂਈ 12 ਲੀਟਰ ਚੋਇਆ ਜੀ।
12 ਲੀਟਰ। ਤੇ ਕਿਹੜਾ ਟੀਕਾ ਲੱਗਿਆ ਜੀ?
ਇਹਦੇ ਨੀਲੀ ਆਪਣੀ ਹਾਂ ਜੀ।
ਬੂਰਾ। ਬੂਰਾ।
ਬੂਰਾ ਨਾਰਮੀ ਜੀ।
ਬੂਰਾ ਨਾਰਲੀ।
ਹਾਂ ਜੀ।
ਠੀਕ ਹੈ। ਤੇ ਕਿਉਂਕਿ ਕਈ ਭਰਾ ਭੁੱਲ ਜਾਂਦੇ ਆ, ਤੇ ਪੂਰੀ ਡਿਟੇਲ ਲੈ ਕੇ ਆਪਾਂ।
ਆਪਣੇ ਕੋਲ ਟੀਕਾ ਕੋਲੇ ਪਿਆ ਜੀ।
ਹਾਂਜੀ, ਟੀਕਾ ਕੋਲੇ ਪਿਆ।
ਟੀਕਾ ਕੋਲੇ ਪਿਆ ਜੀ ਸਾਹਮਣੇ।
ਤਾਂ ਤੋਰੋ ਜੀ ਇਹਨੂੰ ਫਿਰ ਮਾੜਾ ਜਿਹਾ ਖੋਲ ਕੇ ਤੋਰ ਕੇ ਦਿਖਾ ਦਿਓ। ਬੂਰਾ ਨਾਰਲੀ ਦਾ ਮਿੱਤਰੋ ਸੀਮਨ ਲੱਗਿਆ ਵਾ ਤੇ ਜਿਹੜੇ ਬੂਰੇ ਨਾਰਲੀ ਦੇ ਮਿੱਤਰੋ ਚਾਹਵਾਨ ਨੇ ਉਹ ਬੱਚਾ ਲੈ ਸਕਦੇ ਨੇ, ਕਿਉਂਕਿ ਦੁੱਧ ਵੀ ਬਾਈ ਕਹਿੰਦਾ ਵੀ ਦੂਜੇ ਸੂਏ 12 ਲੀਟਰ ਕੱਢਿਆ ਵਾ ਤੇ ਤੀਜੇ ਸੂਏ ਮਿੱਤਰੋ ਇਹਨੇ ਸੂਣਾ। ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਚੰਗਾ ਹਵਾਨਾ ਬਣਾਉਂਦੀ ਆ ਰਹੀ ਹੈ, ਚੰਗੀ ਸਿਹਤ ਹੈ, ਚੰਗੀ ਪਲੀ ਵੀ ਹੈ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ। ਮੁੱਲ ਹੈ ਜੀ, ਕਿਉਂਕਿ ਬੂਰੀਆਂ ਮੱਝਾਂ ਮਿੱਤਰੋ ਬਹੁਤ ਘੱਟ ਨਿਕਲ ਰਹੀਆਂ ਨੇ। ਜਿਹੜੇ ਹਿਸਾਬ ਨਾਲ ਇਹਦੀ ਮਿੱਤਰੋ ਬਿਊਟੀ ਹੈ, ਫੇਸ ਕੁਆਲਿਟੀ, ਸਿੰਗਾਂ ਦੀ ਸ਼ੇਪ ਹੈ, ਤਾਂ ਜੇ ਕੁਦਰਤੀ ਮਿੱਤਰੋ ਬੱਚਾ ਸੋਹਣਾ, ਹਾਂ, ਬੂਰਾ ਨਾਰਲੀ ਦਾ ਚੰਗਾ ਬੱਚਾ ਆਉਂਦਾ ਤਾਂ ਮਿੱਤਰੋ ਮੇਲਿਆਂ ਦੇ ਵਿੱਚ ਆ ਸਕਦਾ, ਕਿਉਂਕਿ ਸੋਹਣਾਪਣ ਮਿੱਤਰੋ ਆਪਾਂ ਫਿਰ ਕਹਿਣਾ ਹੀ ਬਹੁਤ ਹੈ, ਕਿਉਂਕਿ ਇੰਨੇ ਕੁੰਡੇ ਸਿੰਗ ਕਿਸੇ ਕਿਸੇ ਪਸ਼ੂ ਦੇ ਮਿੱਤਰੋ ਮਿਲਦੇ ਨੇ। ਤੇ ਕੀ ਰੇਟ ਹੈ ਇਹਦੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਰੇਟ ਫਿਰ ਕੀ ਕਰਤਾ ਜੀ?
ਇਹਦਾ ਇੱਕ ਵੀਹ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ।
ਤੇ ਫੋਨ ਨੰਬਰ ਜੀ ਆਪਣਾ?
88721।
88721।
ਹਾਂਜੀ, 52527।
525 27।
27।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।